ਹੈਲੋ एवਰੀਵਨ, ਅੱਜ ਮੈਂ ਤੁਹਾਡੇ ਸਾਰਿਆਂ ਨਾਲ ਘਰ ਘਰ ਦੀ ਕਹਾਣੀ ਸ਼ੇਅਰ ਕਰਨ ਜਾ ਰਹੀ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਜੇ ਤੁਸੀਂ ਮੇਰੀਆਂ ਸਾਰੇ ਜਿਹੜੇ ਵੀਡੀਓਜ਼ ਦੇਖਦੇ, ਮੈਨੂੰ ਫੋਲੋ ਕਰਦੇ ਆ, ਕਿ ਮੈਂ ਐਵਰੀ ਅਦਰ ਵੀਕ ਇੱਕ ਡਿਫਰੈਂਟ ਕੰਟਰੀ ਦੇ ਵਿੱਚ ਹੁੰਨੀ ਆ, ਮੈਂ ਵਰਲਡ ਵਾਈਡ ਕੰਮ ਕਰ ਰਹੀ ਆ। ਉਸ ਦਾ ਮਤਲਬ ਆ ਕੋਈ, ਕਿਉਂਕਿ ਜਦੋਂ ਤੁਸੀਂ ਵਰਲਡ ਵਾਈਡ ਕੰਮ ਕਰਦੇ ਆ, ਜੇ ਮੈਂ ਸਾਰੀ ਦੁਨੀਆ 'ਚ ਤੁਰੀ ਫਿਰਦੀ ਆ, ਇਹਦਾ ਮਤਲਬ ਜਿਹੜੀ ਚੀਜ਼ ਦੀ ਮੈਂ ਗੱਲ ਕਰਦੀ ਆ, ਮੈਂ ਵਾਸਤੂ ਦੀ ਗੱਲ ਕਰਦੀ ਆ, ਜਿਹੜੀ ਸਾਇੰਸ ਦੀ ਗੱਲ ਕਰਦੀ ਆ, ਉਹ ਵਰਕ ਕਰ ਰਹੀ ਆ। ਕਿਉਂਕਿ ਜਿਹੜੀ ਚੀਜ਼ ਵਰਕ ਨਹੀਂ ਕਰ ਰਹੀ ਹੁੰਦੀ, ਉਹ ਤਾਂ ਆਪਣੇ ਘਰ ਤੋਂ ਵੀ ਆਪਣੇ ਗੁਆਂਢੀਆਂ ਨੂੰ ਨਹੀਂ ਪਤਾ ਹੁੰਦਾ। ਐਂਡ ਜਿਹੜੀ ਚੀਜ਼ ਸਾਰੀ ਦੁਨੀਆ 'ਚ ਪ੍ਰਫੁੱਲਤ ਹੋ ਰਹੀ ਆ, ਲੋਕੀ ਨੂੰ ਰਿਜ਼ਲਟ ਮਿਲ ਰਹੇ ਆ ਐਂਡ ਉਹ ਰੈਫਰੈਂਸ ਦੇ ਰਹੇ ਆ, ਐਂਡ ਮੈਂ ਵਰਲਡ ਵਾਈਡ ਹਰੇਕ ਜਗ੍ਹਾ ਜਾ ਰਹੀ ਆ, ਇਹਦਾ ਮਤਲਬ ਕੁਛ ਨਾ ਕੁਛ ਤਾਂ ਹੈ ਜੋ ਇਹ ਸਾਇੰਸ ਦੇ ਵਿੱਚ ਜੋ ਇਹ ਵਰਕ ਕਰ ਰਿਹਾ ਆ। ਸੋ ਜਿਹੜੀ ਅੱਜ ਮੈਂ ਤੁਹਾਨੂੰ ਘਰ ਘਰ ਦੀ ਸਟੋਰੀ, ਘਰ ਘਰ ਦੀ ਕਹਾਣੀ ਸ਼ੇਅਰ ਕਰਨ ਜਾ ਰਹੀ ਹਾਂ, ਇਸ ਦੇ ਵਿੱਚ ਜਿਹੜੀਆਂ ਮਾਵਾਂ ਆ ਉਹ ਜ਼ਿਆਦਾ ਪਿਸਦੀਆਂ ਆ। ਕੀ ਹੁੰਦਾ ਆ ਕਿ ਜਦੋਂ ਘਰ ਦੇ ਵਿੱਚ ਬੱਚੇ ਨਸ਼ਾ ਕਰਨਾ ਸ਼ੁਰੂ ਕਰਦੇ ਆ ਐਂਡ ਬੱਚੇ ਨਸ਼ੇ ਵਾਸਤੇ ਪੈਸੇ ਮੰਗਦੇ ਆ, ਐਂਡ ਉਹ ਜਿਹੜੇ ਪੈਸੇ ਆ, ਤੁਹਾਡਾ ਪੈਸਾ ਖਰਾਬ ਹੋ ਰਿਹਾ, ਮਾਵਾਂ ਵੀ ਉਹ ਜਿਹੜਾ ਪੈਸਾ ਬੱਚਿਆਂ ਨੂੰ ਰੋਕ ਕੇ ਦੇ ਰਹੀਆਂ ਆ, ਬਾਪ ਤੋਂ ਵੀ ਕਈ ਵਾਰੀ ਚੋਰੀ ਦਿੰਦੀਆਂ ਆ, ਟਰਬਲ 'ਚ ਜ਼ਿਆਦਾ ਆਉਂਦੀਆਂ ਆ। ਉਦੋਂ ਘਰ ਦੇ ਕਿਹੜੇ ਜ਼ੋਨ ਡਿਸਟਰਬ ਹੁੰਦੇ ਆ ਐਂਡ ਕਿਹੜੀਆਂ ਚੀਜ਼ਾਂ ਤੁਸੀਂ ਆਪਣੇ ਘਰ ਦੇ ਵਿੱਚ ਫਿਕਸ ਕਰਕੇ ਸਾਰੀ ਜ਼ਿੰਦਗੀ ਆਪਣੀ ਬਹੁਤ ਵਧੀਆ ਜੀ ਸਕਦੇ ਆ, ਮੈਂ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਦੱਸੂੰਗੀ। ਤੁਸੀਂ ਆਪਣੇ ਘਰ 'ਚ ਜੇ ਇਹ ਪ੍ਰੋਬਲਮ ਨੂੰ ਫੇਸ ਕਰਦੇ ਆ ਤਾਂ ਤੁਸੀਂ ਦੇਖੋ ਕਿ ਤੁਹਾਨੂੰ ਵੀ ਰਿਲੇਟ ਕਰਕੇ ਦੇਖੋ ਕਿ ਇਹ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਹੈਗੀਆਂ ਆ, ਤਾਂ ਹੀ ਪ੍ਰੋਬਲਮ ਹੁੰਦੀ ਆ। ਸੋ ਜਦੋਂ ਘਰ ਦੇ ਵਿੱਚ ਬੱਚੇ ਨਸ਼ੇ ਦੇ ਵਿੱਚ ਪੈਂਦੇ ਆ, ਕੰਮ ਤਾਂ ਉਹਨਾਂ ਨੇ ਡੈਫੀਨੇਟਲੀ ਨਹੀਂ ਕਰਨਾ, ਫਿਰ ਨਸ਼ਾ ਕਰਨ ਵਾਸਤੇ ਪੈਸਾ ਮੰਗਦੇ ਆ, ਪੈਸਾ ਮਾਵਾਂ ਤੋਂ ਮੰਗਦੇ ਆ। ਐਂਡ ਮਾਵਾਂ ਵਿਚਾਰੀਆਂ ਉਹਨਾਂ ਨੂੰ ਜ਼ਿਆਦਾ ਐਕਸਟਰਾ ਕੰਮ ਕਰਕੇ ਪੈਸੇ ਦਿੰਦੀਆਂ ਜਾਂ ਹਸਬੈਂਡ ਤੋਂ ਚੋਰੀ ਪੈਸੇ ਦਿੰਦੀਆਂ, ਜਾਂ ਹਸਬੈਂਡ ਵਾਈਫ ਦੋਨਾਂ ਨੂੰ ਹੀ ਪਤਾ ਹੁੰਦਾ ਆ। ਉਹ ਇਦਾਂ ਕਹਿੰਦੇ ਆ ਕਿ ਜਦੋਂ ਅਸੀਂ ਕਿਸੇ ਦੇ ਘਰੇ ਜਾਂਦੇ ਆ, ਦੱਸਦੇ ਆ ਕਿ ਅਸੀਂ ਹੁਣ ਫਸੇ ਹੋਏ ਸੀਗੇ, ਅਸੀਂ ਕੀ ਕਰੀਏ, ਪੈਸਾ ਤਾਂ ਦੇਣਾ ਹੀ ਪੈਂਦਾ ਆ, ਸਾਡੇ ਬੱਚੇ ਆ, ਬੱਚਿਆਂ ਦੀ ਜਦੋਂ ਜਾਨ ਟੁੱਟਦੀ ਆ ਉਹ ਵੀ ਨਹੀਂ ਸਾਡੇ ਤੋਂ ਦੇਖ ਹੁੰਦੀ। ਸੋ ਜਿੰਨੇ ਵੀ ਅੱਜ ਤੱਕ ਮੈਂ ਇਹੋ ਸਾਰੀਆਂ ਕੇਸ ਸਟੱਡੀਜ਼ ਦੇਖੀਆਂ ਜਿਨ੍ਹਾਂ ਦੇ ਇਹ ਹਾਲਾਤ ਹੁੰਦੇ ਆ, ਉਦੋਂ ਕੀ ਹੁੰਦਾ ਆ? ਨੰਬਰ ਇੱਕ, ਘਰ ਦੀ ਜਿਹੜੀ ਐਂਟਰੀ ਆ ਕੋਈ ਨਾ ਕੋਈ, ਉਹ ਵੈਸਟ ਨਾਰਥ ਵੈਸਟ ਦੀ ਹੁੰਦੀ ਆ। ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਮਿਡਲ 'ਚ ਖੜੇ ਹੋਵੋਗੇ, ਕੰਪਾਸ ਨੂੰ ਔਨ ਕਰੋਗੇ ਤੇ ਦੇਖੋ ਕਿ ਤੁਹਾਡੇ ਘਰ ਦੀ ਕੋਈ ਐਂਟਰੀ ਜਿਹੜੀ ਦੋ ਸੌ ਅੱਸੀ ਤੋਂ ਲੈ ਕੇ ਤਿੰਨ ਸੌ ਡਿਗਰੀ ਜਿੱਧਰ ਨੂੰ ਸ਼ੋ ਕਰਦਾ, ਜੇ ਉਧਰ ਹੈਗੀ ਆ ਤਾਂ ਇੱਕ ਇਹ ਰੀਜ਼ਨ ਹੁੰਦਾ ਆ। ਦੂਸਰਾ ਸੇਮ ਇਹੋ ਹੀ ਕਿ ਜੇ ਦੋ ਸੌ ਅੱਸੀ ਤੋਂ ਤਿੰਨ ਸੌ ਡਿਗਰੀ ਦੇ ਵਿੱਚ ਉਹ ਜਿਹੜਾ ਬੱਚਾ ਆ, ਜਿਹੜਾ ਘਰ ਦੀ ਤਬਾਹੀ ਕਰ ਰਿਹਾ ਆ, ਉਹ ਉਸ ਜ਼ੋਨ ਦੇ ਵਿੱਚ ਸਲੀਪ ਕਰਦਾ ਆ। ਜਿਹੜੀ ਦੂਸਰੀ ਚੀਜ਼ ਆ, ਜੇ ਦੋ ਸੌ ਅੱਸੀ ਤੋਂ ਲੈ ਕੇ ਤਿੰਨ ਸੌ ਡਿਗਰੀ ਦੇ ਵਿੱਚ ਇਧਰਲੀ ਐਂਟਰੀ ਆ ਰਹੀ ਆ ਤਾਂ ਜਿਹੜਾ ਬੱਚਾ ਆ ਉਹ ਘਰ ਦੇ ਈਸਟ ਸਾਊਥ ਈਸਟ ਵਿੱਚ ਸਲੀਪ ਕਰਦਾ ਆ। ਈਸਟ ਸਾਊਥ ਈਸਟ ਦੀ ਜਿਹੜੀ ਡਿਗਰੀ ਆ ਸੌ ਤੋਂ ਲੈ ਕੇ ਇੱਕ ਸੌ ਪੱਚੀ ਤੱਕ ਹੁੰਦੀ ਆ। ਜਿੰਨੀਆਂ ਡਿਗਰੀਜ਼ ਮੈਂ ਤੁਹਾਨੂੰ ਦੱਸਦੀ, ਥੋੜਾ ਜਿਹਾ ਵਾਈਡ ਏਰੀਆ ਦੱਸਦੀ ਹੁੰਨੀ, ਸੋ ਤੁਹਾਨੂੰ ਆਈਡੀਆ ਲਾਉਣਾ ਈਜ਼ੀ ਹੋ ਜਾਵੇ।
ਸੋ ਉਹ ਬੱਚਾ ਸਮ ਟਾਈਮ ਈਸਟ ਸਾਊਥ East ਸੌਂਦਾ ਆ। ਐਂਡ ਜਿਹੜੀ ਤੀਸਰੀ ਮੇਜਰ ਪ੍ਰੋਬਲਮ ਹੈ ਕਿ ਤੁਹਾਡਾ ਪੈਸਾ ਨੁਕਸਾਨ ਹੋ ਰਿਹਾ। ਬੱਚੇ ਦਾ ਤਾਂ ਜਿਹੜਾ ਨੁਕਸਾਨ ਹੋ ਰਿਹਾ ਹੋ ਰਿਹਾ, ਮਾਂ-ਬਾਪ ਤੋਂ ਝੱਲ ਨਹੀਂ ਹੋ ਰਿਹਾ, ਪਰ ਨਾਲ ਦੀ ਨਾਲ ਪੈਸਾ ਵੀ ਡੁੱਬ ਰਿਹਾ ਆ। ਤਾਂ ਉਦੋਂ ਕੀ ਹੁੰਦਾ ਆ? ਉਦੋਂ ਆ ਹੁੰਦਾ ਆ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਰਾਈਟ now U S A ਦੇ ਵਿੱਚ ਆ, ਐਂਡ ਜਿਹੜੀ ਫੈਮਿਲੀ ਨੂੰ ਮੈਂ ਅੱਜ ਵਿਜ਼ਿਟ ਕਰਨ ਆਈ ਆ, ਉਹਨਾਂ ਦੀ ਸੇਮ ਪ੍ਰੋਬਲਮ ਹੈ ਕਿ ਉਹਨਾਂ ਦਾ ਬੱਚਾ ਨਸ਼ੇ ਦੇ ਵਿੱਚ ਇੰਨਾ ਕੁ ਡੁੱਬ ਚੁੱਕਾ ਆ ਕਿ ਹਸਬੈਂਡ ਵਾਈਫ ਉਹਨਾਂ ਦੇ ਕਰਜ਼ਾਈ ਹੋ ਗਿਆ ਉਹਨੂੰ ਪੈਸੇ ਦੇ ਕੇ, ਪੈਸੇ ਦੇ ਦੇ ਕੇ। ਰੋਂਦੇ ਆ ਜਦੋਂ ਉਹਨੂੰ ਪੈਸੇ ਦਿੰਦੇ ਨਹੀਂ ਦਿੰਦੇ ਤਾਂ ਉਹ ਲੜਦਾ ਆ, ਘਰ ਦੀਆਂ ਚੀਜ਼ਾਂ ਭੰਨਦਾ ਆ। ਐਂਡ ਜਦੋਂ ਅੱਜ ਅਸੀਂ ਉਹਨਾਂ ਦੇ ਘਰੇ ਆਏ ਆ, ਇਹ ਹੀ ਤਿੰਨ ਚੀਜ਼ਾਂ ਪਾਈਆਂ ਕਿ ਇੱਕ ਤਾਂ ਉਹਨਾਂ ਦੇ ਘਰ ਦੀ ਜਿਹੜੀ ਐਂਟਰੀ ਸੀ ਉਹ ਵੈਸਟ ਨਾਰਥ ਵੈਸਟ ਦੀ ਸੀ, ਸੈਕਿੰਡ ਬੱਚਾ ਸਲੀਪ ਈਸਟ ਸਾਊਥ ਈਸਟ ਕਰਦਾ ਸੀ, ਐਂਡ ਥਰਡ ਚੀਜ਼ ਉਹਨਾਂ ਦੇ ਇਹੋ ਕਰਟਨ ਬਲੂ ਕਲਰ ਦੇ ਘਰ ਦੇ ਸਾਊਥ ਸਾਈਡ ਤੇ ਲੱਗੇ ਸੀਗੇ। ਜਿਹੜੀ ਸਾਊਥ ਦੀ ਡਿਗਰੀ ਹੁੰਦੀ ਆ ਪੂਰੇ ਸਾਊਥ ਦੀ, ਸਾਊਥ ਈਸਟ ਤੋਂ ਲੈ ਕੇ ਸਾਊਥ ਤੱਕ, ਇੱਕ ਸੌ ਪੱਚੀ ਤੋਂ ਲੈ ਕੇ ਇੱਕ ਸੌ ਨੱਬੇ ਤੱਕ ਹੁੰਦੀ ਆ। ਸੋ ਜਦੋਂ ਮੈਂ ਹਮੇਸ਼ਾ ਇਹ ਸਾਰੀਆਂ ਵੀਡੀਓ 'ਚ ਕਹਿੰਦੀ ਆ ਕਿ ਜਦੋਂ ਆਪਣੇ ਸਾਊਥ ਸਾਈਡ ਤੇ ਘਰ ਦੇ ਵਿੱਚ ਬਲੂ ਕਲਰ ਆਉਂਦਾ ਆ, ਉਦੋਂ ਪੈਸੇ ਦਾ ਨੁਕਸਾਨ ਹੁੰਦਾ। ਸੋ ਪੈਸੇ ਦਾ ਨੁਕਸਾਨ ਇਦਾਂ ਵੀ ਹੋ ਰਿਹਾ ਆ। ਸੋ ਹੁਣ ਇਹ ਤੁਹਾਡੀ ਮਰਜ਼ੀ ਆ ਕਿ ਤੁਸੀਂ ਆਪਣੀ ਲਾਈਫ ਨੂੰ ਇਸੇ ਤਰ੍ਹਾਂ ਹੀ ਜੀਣਾ ਆ ਜਾਂ ਆਪਣੇ ਘਰ ਦੇ ਵਿੱਚ ਥੋੜੀਆਂ ਜਿਹੀਆਂ ਚੇਂਜਸ ਕਰਕੇ ਤੁਸੀਂ ਬਹੁਤ ਵਧੀਆ ਲਾਈਫ ਆਪਣੀ ਜੀ ਸਕਦੇ ਆ, ਆਪਣੇ ਬੱਚੇ ਦੀ ਜਾਨ ਬਚਾ ਸਕਦੇ ਆ।